ਤਾਂ ਇਹ ਤੁਸੀਂ ਤਸਵੀਰ ਦੇਖੋ ਜਿੱਥੇ ਭਾਈ ਅੰਮ੍ਰਿਤ ਅੰਦਰ ਲੈ ਗਏ ਨੇ ਹੁਣ, ਤਾਂ ਪੇਸ਼ੀ ਜਿਹੜੀ ਹੈ ਉਹ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਤਿੰਨ ਜੋ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਹੈਗਾ, ਤਾਂ ਉਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਉਹ ਇਸ ਜਗ੍ਹਾ ਦੇ ਉੱਤੇ ਲੈ ਕੇ ਆਏ ਹੋਏ ਨੇ। ਹਾਲਾਂਕਿ ਤਸਵੀਰਾਂ ਜਿਹੜੀਆਂ ਨੇ ਉਹ ਬੜੀ ਹੀ ਜਲਦੀ ਜਿਹੜਾ ਹੈ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਲਾਂਕਿ ਪ੍ਰੋਪਰ ਤਰੀਕੇ ਦੇ ਨਾਲ ਗੇਟ ਜਿਹੜੇ ਆ ਉਹ ਜਿਵੇਂ ਹੀ ਗੱਡੀ ਅੰਦਰ ਜਾਂਦੀ ਹੈ, ਮਿੰਟ ਤੋਂ ਪਹਿਲਾਂ ਜਿਹੜਾ ਹੈ ਉਹ ਗੇਟ ਬੰਦ ਕਰ ਦਿੱਤਾ ਗਿਆ।
ਅੱਗੇ ਕੀ ਕਾਰਵਾਈ ਹੁੰਦੀ ਹੈ?
ਤਾਂ ਸਵੇਰ ਤੋਂ ਹੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਕਿ ਕਦੋਂ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਨੂੰ ਜਿਹੜਾ ਹੈ ਉਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਤਕਰੀਬਨ 4:44 ਮਿੰਟ ਤੇ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਨੂੰ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਹੁਣ ਕੁਝ ਹੀ ਸਮੇਂ ਤੱਕ ਜਿਹੜਾ ਹੈ ਉਹ ਸੁਣਵਾਈ ਵੀ ਹੋਵੇਗੀ, ਕਿਉਂਕਿ ਕੁਝ ਘੰਟੇ ਬਾਅਦ ਜਿਹੜਾ ਹੈ ਉਹ ਕੋਰਟ ਬੰਦ ਹੋ ਜਾਵੇਗਾ। ਪਰ ਉਸ ਤੋਂ ਪਹਿਲਾਂ ਜੇਕਰ ਮੈਂ ਗੱਲ ਕਵਾਂ ਤਾਂ ਜਿਹੜੀ ਹੈ ਉਹਨਾਂ ਦੀ ਪੇਸ਼ੀ ਜਿਹੜੀ ਹੈ ਉਹ ਪੈ ਗਈ ਹੈ। ਤੁਸੀਂ ਤਸਵੀਰ ਸੁਪਰ ਐਕਸਕਲੂਸਿਵ ਤਸਵੀਰ ਜ਼ਰੂਰ ਦੇਖੋ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਨੂੰ ਜਿਹੜਾ ਹੈ ਉਹ ਪੇਸ਼ ਕੀਤਾ ਜਾ ਰਿਹਾ ਹੈ। ਹਰਪ੍ਰੀਤ ਸਿੰਘ ਹੋਰਾਂ ਨੂੰ ਪੇਸ਼ ਕੀਤਾ ਗਿਆ ਹੈ। ਤਸਵੀਰ ਤੁਸੀਂ ਦੇਖੋ, ਇਹ ਗੱਡੀ ਜਿਹੜੀ ਦਿਖ ਰਹੀ ਹੈ ਸਾਹਮਣੇ, ਇਸੀ ਗੱਡੀ ਦੇ ਵਿੱਚ ਜਿਹੜਾ ਹੈ ਉਹ ਲਿਆਂਦਾ ਗਿਆ ਹੈ। ਬੀਤੀ ਰਾਤ ਜਿਹੜਾ ਹੈ ਉਹਨਾਂ ਦੀ ਗ੍ਰਿਫਤਾਰੀ ਪਈ। ਇਹ ਗ੍ਰਿਫਤਾਰੀ ਇਸ ਲਈ ਪਈ ਕਿਉਂਕਿ ਸ਼ੱਕ ਦੇ ਆਧਾਰ ਦੇ ਉੱਤੇ ਜਦੋਂ ਪੁਲਿਸ ਨੇ ਜਿਹੜਾ ਹੈ ਉਹ ਗੇੜਾ ਮਾਰਿਆ ਤਾਂ ਉਦੋਂ ਪਤਾ ਲੱਗਦਾ ਹੈ ਕਿ ਇਸ ਗੱਡੀ ਕਰ ਰਿਹਾ ਹੈ, ਪਰ ਉਸ ਵਕਤ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਵਿਅਕਤੀ ਕੌਣ ਹੈ। ਪਰ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ, ਜਦੋਂ ਗੱਲਬਾਤ ਹੁੰਦੀ, ਤਾਂ ਉਦੋਂ ਪਤਾ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ, MP ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਜਿਹੜੇ ਨੇ, ਛੋਟੇ ਭਰਾ ਜਿਹੜੇ ਨੇ ਉਹ ਨੇ, ਜਿਨ੍ਹਾਂ ਨੂੰ ਮੌਕੇ ਦੇ ਉੱਤੇ ਹੀ ਜਿਹੜਾ ਹੈ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪ੍ਰੋਪਰ ਤਰੀਕੇ ਦੇ ਨਾਲ ਸਾਰੇ ਹੀ ਜਿਹੜੇ ਲੋਕ ਨੇ ਉਹਨਾਂ ਸਾਰਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਂਦਾ ਆ। ਤੁਸੀਂ ਬਾਈਟ ਗੱਲਬਾਤ ਵੀ ਕਰ ਰਹੇ ਨੇ।
ਵੀਰ, ਮੈਂ ਤਾਂ ਕਹਿੰਦਾ ਤੁਸੀਂ 2 ਮਿੰਟ ਰੁਕ ਜਾਓ, ਜੇ ਆ ਕੋਈ ਵੇਖਦੇ ਆ ਤੇ ਫਿਰ ਤੁਹਾਡੇ
ਪਿਤਾ ਜੀ ਵੱਲੋਂ ਇੱਕ ਗੱਲ ਆਖੀ ਗਈ ਸੀ ਕਿ ਜਦੋਂ ਪੁਲਿਸ ਨੇ ਹਿਰਾਸਤ ਚ ਲਿਆ, ਹਾਲਾਂਕਿ
ਅਸੀਂ ਸਵੇਰ ਦੇ ਬਾਹਰ ਨਿਕਲੇ ਹੋਏ, ਸਾਨੂੰ ਅਜੇ ਤੱਕ ਉਹਨਾਂ ਨਾਲ ਮੁੜ ਕੇ ਕੰਟੈਕਟ ਨਹੀਂ ਹੋਇਆ ਵੀ ਉਹਨਾਂ ਨੇ ਕੀ ਕਿਹਾ।
ਤੁਹਾਡੀ ਮੁਲਾਕਾਤ ਹੋਈ ਇਹਦੇ
ਨਹੀਂ, ਅਜੇ ਨਹੀਂ ਹੋਈ ਅਜੇ ਕਿਸੇ ਨਾਲ।
ਇੱਕ ਜਿਹੜਾ ਸੰਦੀਪ ਦਾ ਨਾਂ ਲਿਆ ਜਾਂਦਾ ਵਾ,
ਭਾਈ ਸੰਦੀਪ ਦਾ ਵੀ ਤੁਹਾਡੇ ਕੋਲ ਪਤਾ ਲੱਗਾ, ਅਸੀਂ ਸੰਦੀਪ ਦੇ ਬਾਰੇ ਕੋਈ ਜਾਣਦੇ ਨਹੀਂ,
ਕਿਸੇ ਤਰੀਕੇ ਨਾਲ ਨਹੀਂ ਪਤਾ ਸੀਗਾ। ਤੇ ਇਹ ਲਵਪ੍ਰੀਤ ਤੇ ਹਰਪ੍ਰੀਤ ਦੋਨੋਂ ਇਕੱਠੇ ਸੀਗੇ, ਇਹਦੀ ਜਾਣਕਾਰੀ?
ਨਹੀਂ, ਇਹਦੇ ਬਾਰੇ ਵੀ ਸਾਨੂੰ ਕੋਈ ਪਤਾ ਨਹੀਂ ਹੈਗਾ।
ਪਿਤਾ ਜੀ ਕਹਿ ਰਹੇ ਸੀ
ਇਹ ਕੱਲ 1:30-2 ਵਜੇ ਨਿਕਲੇ ਘਰੋਂ, ਇਹ ਜਿਹੜੇ ਘਰ ਦੇ।
ਕਿੰਨੇ ਕਿੰਨੇ ਵਜੇ ਜੀ?
1:30-2 ਵਜੇ।
1:30-2 ਵਜੇ ਦੁਪਹਿਰ ਦੇ?
ਹਾਂਜੀ।
ਤੇ ਰਾਤ ਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਸਾਨੂੰ ਜਦੋਂ 5-6 ਵਜੇ ਤੱਕ ਨਹੀਂ ਆਏ, ਉਦੋਂ ਫਿਰ ਅਸੀਂ ਉਦੋਂ ਤੋਂ ਲੱਭਣਾ ਸ਼ੁਰੂ ਸਵੇਰ ਨੂੰ।
ਫੋਨ ਸਵਿਚ ਆਫ ਆ ਰਿਹਾ ਸੀਗਾ ਜੀ?
ਠੀਕ। ਮਿਸਿੰਗ ਰਿਪੋਰਟ ਲਿਖਾਈ ਕੋਈ?
ਨਹੀਂ, ਰਿਪੋਰਟ ਅਸੀਂ ਤਾਂ ਲੱਭ ਹੀ ਰਹੇ ਹਾਂ। ਸਾਨੂੰ ਤਾਂ ਬੋਲਦੇ ਤੁਹਾਨੂੰ ਸਵੇਰੇ ਸਾਨੂੰ ਰਾਤ ਇੱਕ ਨਾ ਪਤਾ ਲੱਗ ਗਿਆ ਵੀ ਪੁਲਿਸ ਨੇ ਹਿਰਾਸਤ ਚ ਲੈ ਲਿਆ, ਇਹ ਨਹੀਂ ਪਤਾ ਕਿਹੜੀ ਪੁਲਿਸ ਨੇ ਲਿਆ।
ਫੋਨ ਕਿੰਨੇ ਕੁ ਵਜੇ ਬੰਦ ਹੋਇਆ? ਕਿਉਂਕਿ 1:30 ਵਜੇ ਦੀ ਗੱਲ ਆਖਦੇ ਹੋ, 6 7
ਨਹੀਂ, ਪੁਲਿਸ ਤੇ ਉਹ ਤੇ ਦੇਖੋ ਰੂਟੀਨ ਦੇ ਨਾਲ ਹੀ ਆ, ਆਪਾਂ 2-4 ਘੰਟੇ ਤੇ ਉਦਾਂ ਹੀ ਹੁੰਦਾ ਵੀ ਆ ਜਾਂਦਾ ਬੰਦਾ, ਉਹ ਕਿਹੜਾ ਕੋਈ ਬੱਚਾ ਤੇ ਹੈ ਨਹੀਂ ਆ, ਠੀਕ ਹੈ ਨਾ? ਇਸ ਕਰਕੇ ਜਦੋਂ 6 ਵਜੇ ਨਹੀਂ ਆਇਆ ਤੇ ਫਿਰ ਅਸੀਂ ਉਹ ਕਰਨ ਲੱਗੇ, ਉਦੋਂ ਬੰਦ ਆ ਰਿਹਾ ਹੈਗਾ। ਹਾਂਜੀ, ਆਹ ਗੱਲ ਹੈ।
ਅੱਛਾ, ਕਹਿੰਦੇ ਨਸ਼ਾ ਬਰਾਮਦ ਹੋਇਆ ਵਾ।
ਉਹ ਤਾਂ ਹੁਣ ਪੁਲਿਸ ਕਈ ਤਰ੍ਹਾਂ ਦੀਆਂ ਕਹਾਣੀਆਂ ਬਣਾ ਸਕਦੀ ਆ, ਹੁਣ ਕੀ ਇੱਥੇ
ਚਲੋ ਹਾਲੇ ਤੱਕ ਤੁਹਾਡੀ ਗੱਲ ਨਹੀਂ ਹੋਈ, ਪਰ ਕਿਵੇਂ ਵੇਖਦੇ ਹੋ ਕਿ ਸਾਰੇ ਮਾਮਲੇ ਦੀ ਜਿੱਦਾਂ
ਇਹ ਦੇਖੋ ਜੀ, ਬੜੇ ਇਹ ਤੇ ਤੁਹਾਨੂੰ ਲੱਗਦਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਿਰਦਾਰ ਨੂੰ ਕਰਨ ਵਾਸਤੇ ਸਰਕਾਰ ਕਿੱਥੋਂ ਤੱਕ ਜਾ ਸਕਦੀ ਹੈ। ਅਸੀਂ ਤੇ ਆਪ ਬੜੇ ਹੈਰਾਨ ਆ ਵੀ ਇੱਧਰ ਕਿੱਥੋਂ ਤੱਕ ਆਉਣਾ। ਅਸੀਂ ਤੇ ਕਦੀ ਸੋਚਿਆ ਨਹੀਂ ਇੱਧਰ, ਨਾ ਕੋਈ ਸਾਡੀ ਰਿਸ਼ਤੇਦਾਰੀ, ਨਾ ਕੋਈ ਗੱਲਬਾਤ ਆ, ਕਿੱਧਰ ਆਉਣਾ ਹੈ। ਨਸ਼ਾ ਤੇ ਬੜਾ ਉੱਧਰ ਅੰਮ੍ਰਿਤਸਰ ਹੀ ਬਹੁਤ ਹੀ ਆ।
ਅੱਛਾ, ਤਾਂ ਇਹ ਬਿਲਕੁਲ ਤੁਸੀਂ ਤਸਵੀਰ ਦੇਖੋ, ਜਿੱਥੇ ਇਸ ਗੱਡੀ ਦੇ ਵਿੱਚ ਜਿਹੜਾ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਹਰਪ੍ਰੀਤ ਸਿੰਘ ਹੋਰਾਂ ਨੂੰ ਲਿਆਂਦਾ ਗਿਆ। ਇਹ ਤਸਵੀਰ ਤੁਸੀਂ ਜ਼ਰੂਰ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਨੂੰ ਜਿਹੜਾ ਹੈ ਉਹ ਲਿਆ ਕੇ ਅੰਦਰ ਜਿਹੜਾ ਹੈ ਉਹ ਪੇਸ਼ ਕੀਤਾ ਗਿਆ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ, ਉਹਨਾਂ ਦੇ ਰਿਲੇਟਿਵ ਵੀ ਜਿਹੜੇ ਨੇ ਉਹ ਪਹੁੰਚੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੀ ਹੈ ਉਹ ਅਕਸ ਨੂੰ ਜਿਹੜਾ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਹੜਾ ਹੈਗਾ ਹੈ ਉਹ ਵਹੀਰ ਚੱਲ ਰਹੀ ਹੈ, ਨਸ਼ੇ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ, ਪਰ ਉਹਨਾਂ ਮੁਹਿੰਮ ਨੂੰ ਖਤਮ ਕਰਨ ਦੇ ਲਈ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਅਕਸ ਨੂੰ ਖਤਮ ਕਰਨ ਦੇ ਲਈ ਜਿਹੜਾ ਹੈ ਉਹ ਪੁਲਿਸ ਵੱਲੋਂ ਇਹ ਚਾਲ ਜਿਹੜੀ ਹੈ ਉਹ ਚੱਲੀ ਜਾ ਰਹੀ ਹੈ। ਪਰ ਹਾਲ ਫਿਲਹਾਲ ਦੀ ਘੜੀ ਤੁਹਾਨੂੰ ਜੋ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਹਰਪ੍ਰੀਤ ਹੋਰਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਹੁਣ ਕੋਰਟ ਦੇ ਵਿੱਚ ਜਿਹੜੀ ਹੈ ਉਹ ਪੇਸ਼ੀ ਕੀਤੀ ਗਈ ਹੈ। ਤਾਂ ਹੁਣ ਕੋਰਟ ਦੇ ਵਿੱਚ ਜਿਹੜਾ ਹੈ ਤਕਰੀਬਨ 5 ਵਜੇ ਦੇ ਕਰੀਬ ਜਿਹੜਾ 4:48 ਮਿੰਟ ਦੇ ਕਰੀਬ ਜਿਹੜਾ ਹੈਗਾ ਹੈ ਉਹ ਪੇਸ਼ੀ ਹੋਈ ਹੈ। ਹੌਲੀ ਹੌਲੀ ਜਿਹੜਾ ਹੈ ਉਹ ਇਸ ਜਗ੍ਹਾ ਦੇ ਉੱਤੇ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਹਾਨੂੰ ਜਲੰਧਰ ਦੇ ਫਿਲੌਰ ਤੋਂ ਸਾਂਝੀ ਕਰਨੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.